ਸਤਿ ਸ੍ਰੀ ਅਕਾਲ ਜੀ ਸਾਰੇ ਦੋਸਤ ਮਿੱਤਰਾਂ ਨੂੰ ਜੀ। ਅੱਜ ਆਪਣੇ ਪਿੰਡ ਭੂੰਦੜਵਾਸ ਦੇ ਵਿੱਚ ਜੀ ਇਹ ਆਪਣੇ ਹੋਂਡਾ ਕੰਪਨੀ ਦੇ ਬਾਈ ਪਹੁੰਚੇ ਸੀਗੇ ਜੀ, ਜੋ ਕਿ ਕੰਪਨੀ ਕਣੀਓਂ ਆਏ ਨੇ ਬਾਈ। ਇਸ ਦਾ ਜੰਤਰ ਦਾ ਨਾਮ ਹੈ ਜੀ ਪਾਵਰ ਟਿੱਲਰ, ਜੋ ਕਿ ਆਪਣੇ ਸਬਜ਼ੀਆਂ ਲਾਉਣੀਆਂ ਹੋਣ ਜਾਂ ਕਿਵੇਂ ਵੀ ਕੋਈ ਪੌਦ ਵਾਲੀ ਜਗ੍ਹਾ ਤੇ ਛੋਟੇ ਕੰਮਾਂ ਨੂੰ ਬਹੁਤ ਹੀ ਵਧੀਆ ਕੰਮ ਦਿੰਦੇ ਜੀ। ਇਹ ਬਾਈ ਚਮਕੌਰ ਸਿੰਘ ਜੀ ਦੇ ਖੇਤ ਪਹੁੰਚੇ ਸੀਗੇ। ਇਹਨਾਂ ਨਾਲ ਯੂਨੀਵਰਸਿਟੀ 'ਚ ਜਾਣ ਪਛਾਣ ਹੋਈ ਸੀਗੀ। ਸਾਰੇ ਬੰਦਿਆਂ ਨੇ ਅੱਡੋ ਅੱਡੀ ਚਲਾ ਕੇ ਦੇਖਿਆ ਜੀ। ਹੁਣ ਨਾਨਕ ਸਿੰਘ ਜੀ ਚਲਾ ਕੇ ਦੇਖ ਰਹੇ ਨੇ। ਇਹ ਵੀ ਕਾਫੀ ਸਬਜ਼ੀ 3-4 ਕਿੱਲਿਆਂ 'ਚ ਹਰ ਸਾਲ ਲਾਉਂਦੇ ਨੇ ਜੀ। ਇਸ ਕਰਕੇ ਵੀ ਇਹਨਾਂ ਨੂੰ ਵੀ ਚਾਹਨਾ ਸੀ ਵੀ ਆਪਾਂ ਵੀ ਲਈਏ। ਸਾਨੂੰ ਤਾਂ ਬਹੁਤ ਹੀ ਵਧੀਆ ਲੱਗਿਆ ਜੀ। ਹੁਣ ਰਣਸੂ ਸਿੰਘ ਜੀ ਚਲਾ ਕੇ ਦੇਖ ਰਹੇ ਨੇ ਵੀ ਕਿਵੇਂ ਚੱਲਦਾ। ਸਾਰਿਆਂ ਨੇ ਅੱਡੋ ਅੱਡੀ ਚਲਾ ਕੇ ਦੇਖਿਆ ਜੀ, ਸਭ ਨੂੰ ਵਧੀਆ ਲੱਗਿਆ ਜੀ। ਹੈਪੀ ਸਿੰਘ ਨੇ ਵੀ ਚਲਾ ਕੇ ਦੇਖਿਆ। ਜਿਵੇਂ ਕਿ ਡੂੰਘਾ ਵੀ ਗੱਲ ਕਰੀਏ ਆਪਾਂ, ਵੱਧ ਤੋਂ ਵੱਧ ਇਹ 6 ਇੰਚ ਡੂੰਘਾ ਲੱਗ ਜਾਂਦਾ ਜੀ, ਅੱਧੇ ਫੁੱਟ ਤੱਕ। ਆਹ ਦੇਖੋ ਜੀ, ਡੂੰਘਾਈ ਵੀ ਦਿਖਾਈ ਹੈ ਤੁਹਾਨੂੰ। ਤੇ ਘੱਟ ਤੋਂ ਘੱਟ ਜਿਵੇਂ ਕਿੰਨਾ ਮਰਜ਼ੀ ਲਾ ਲਈਏ ਆਪਾਂ। ਤੇ ਇਹ ਹੁਣ ਆਪਾਂ ਇਸ ਟਾਈਮ ਇਹਦੇ ਆਪਣਾ ਇਹ ਜੰਤਰ ਜੇ ਬਾਈਆਂ ਨੇ ਬਦਲੇ ਨੇ ਜੀ। ਇਹ 6 ਇੰਚ ਡੂੰਘਾ ਲੱਗਣ ਵਾਸਤੇ ਨੇ ਜੀ। ਇੱਕ ਆਉਂਦੇ ਨੇ ਜੀ 4 ਇੰਚ ਵਾਲੇ, ਉਹ ਥੋੜ੍ਹੀ ਜਗ੍ਹਾ ਵੱਧ ਲੈ ਜਾਂਦੇ ਨੇ ਚੌੜਾਈ 'ਚ। ਇਹ 6 ਇੰਚ ਵਾਲੇ ਪਾਤੇ। ਜਿਵੇਂ ਕਿ ਮਿੱਟੀ ਮੁੱਟੀ ਲਾਉਣੀ ਹੋਵੇ ਆਲੂਆਂ ਵਾਲੀਆਂ ਵੱਟਾਂ 'ਤੇ, ਉੱਥੇ ਵੀ ਬਹੁਤ ਵਧੀਆ ਕੰਮ ਦਿੰਦਾ ਜੀ। ਹੁਣ ਜਿਵੇਂ ਅੱਗੇ ਬਾਈ ਮਿੱਟੀ ਲਾ ਕੇ ਦਿਖਾਉਣਗੇ ਤੁਹਾਨੂੰ, ਨਾਲ ਇਹਦੇ ਆ ਮਗਰ ਮਿੱਟੀ ਲਾਉਣ ਵਾਸਤੇ ਇਹ ਵੀ ਆਉਂਦਾ ਜੀ। ਇਹ ਚੌੜਾ ਭੀੜਾ ਵੀ ਹੋ ਜਾਂਦਾ, ਜਿੰਨੀ ਮਰਜ਼ੀ ਚੌੜੀ ਕਰ ਲਓ ਵੱਟ, ਜਿੰਨੀ ਮਰਜ਼ੀ ਭੀੜੀ ਕਰ ਲਓ। ਅੱਗੇ ਮਿੱਟੀ ਲਾ ਕੇ ਵੀ ਦਿਖਾਉਣਗੇ ਜੀ। ਆਹ ਦੇਖੋ ਜੀ, ਬਹੁਤ ਹੀ ਵਧੀਆ ਲੱਗ ਰਹੀ ਹੈ ਮਿੱਟੀ। ਤੇ ਮਿੱਟੀ ਵੀ ਵਧੀਆ ਲਾਉਂਦੇ ਜੀ, ਜਿਵੇਂ ਕਿ ਕੱਦੂ ਦੀਆਂ ਬੇਲਾਂ ਦੇ ਆਲੇ ਦੁਆਲੇ ਮਿੱਟੀ ਲਾ ਕੇ ਦਿਖਾਈ ਹੈ ਬਾਈ ਨੇ। ਤੇ ਆਹ ਦੁਬਾਰੇ ਜੇ ਨਵੀਆਂ ਵੱਟਾਂ ਵੀ ਪਾਉਣੀਆਂ ਹੋਣ, ਦੇਖੋ ਜੀ, ਨਵੀਆਂ ਵੱਟਾਂ ਵੀ ਚਮਕੌਰ ਸਿੰਘ ਬਣਾ ਰਿਹਾ ਹੈ। ਤੇ ਇਹ ਤਾਂ ਬਾਈ ਨੇ ਬਣਾਤੀਆਂ ਵੀ ਕੱਦੂ ਟਾਈਪ ਜੇ, ਜਿਵੇਂ ਕਿ ਬੈੱਡ ਜਿਹਾ। ਆਹ ਦੇਖੋ ਜੀ, ਭੀੜੀਆਂ ਵੱਟਾਂ ਬਣਾਤੀਆਂ, ਜਿਹੋ ਜਿਹੀ ਮਰਜ਼ੀ ਬਣਾ ਲਓ ਜੀ, ਬਹੁਤ ਹੀ ਵਧੀਆ ਸਿਸਟਮ ਹੈ। ਤਿੰਨ ਗੇਅਰ ਨੇ ਇਹਦੇ, ਦੋ ਅੱਗੇ ਨੂੰ, ਇੱਕ ਛੋਟਾ ਇੱਕ ਵੱਡਾ, ਚਾਹੇ ਦੀ ਘੱਟ ਭਜਾ ਲਓ, ਚਾਹੇ ਦੀ ਵੱਧ। ਤੇ ਇੱਕ ਗੇਅਰ ਬੈਕ ਵਾਲਾ ਜੀ ਇਹਦੇ। ਜਿਵੇਂ ਇਕੱਲਾ ਬੰਦਾ ਬਹੁਤ ਹੀ ਵਧੀਆ ਚਲਾ ਸਕਦਾ, ਕੋਈ ਦਿੱਕਤ ਨਹੀਂ। ਅੱਗੇ ਆਪਾਂ ਬਾਈ ਨਾਲ ਵੀ ਤੁਹਾਡੀ ਗੱਲਬਾਤ ਕਰਾਵਾਂਗੇ ਕਿੰਨੇ ਦਾ ਆਉਂਦਾ। ਆਹ ਦੇਖੋ ਜੀ, ਬੈਕ ਗੇਅਰ ਵੀ ਹੈਗਾ। ਵੀਡੀਓ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ। ਬਾਈ ਦਾ ਨੰਬਰ ਵੀ ਦੇਵਾਂਗੇ, ਅੱਗੇ ਬਾਈ ਨਾਲ ਗੱਲ ਕਰਾਉਂਦੇ ਹਾਂ ਜੀ ਤੁਹਾਡੀ, ਆ ਜਾਓ।
ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ।
ਇਹ ਆਪਣਾ ਬਾਈ ਜੀ ਜਿਹੜਾ ਇਹ ਆਪਣਾ ਕੀ ਨਾਮ ਹੈ ਜੰਤਰ ਦਾ ਜਿਹੜਾ ਹੋਂਡਾ ਕੰਪਨੀ ਦਾ?
ਇਹ ਪਾਵਰ ਵੀਡਰ ਵੀ ਕਹਿ ਦਿੰਦੇ ਆ ਜੀ, ਉਹ ਟਿੱਲਰ ਵੀ ਕਹਿ ਦਿੰਦੇ ਆ ਜੀ।
ਪਾਵਰ ਟਿੱਲਰ।
ਹਾਂਜੀ, ਪਾਵਰ ਟਿੱਲਰ।
ਅੱਛਾ, ਤੇ ਇਹਦੇ ਨਾਲ ਕੀ ਕੁਛ ਆਉਂਦਾ? ਹੋਰ ਵੀ ਕੁਛ ਐਕਸਟਰਾ ਆਉਂਦਾ ਇਹਦੇ ਨਾਲ?
ਐਕਸਟਰਾ ਨਾਲ ਤਾਂ ਨਹੀਂ ਆਉਂਦਾ ਜੀ, ਪ੍ਰੋਜੈਕਟ ਸਾਡੇ ਕੋਲ ਸਾਰੇ ਨੇ।
ਅੱਛਾ, ਉਹਦਾ ਚਾਰਜ ਅੱਡ ਲੱਗੂਗਾ?
ਉਹਦਾ ਚਾਰਜ ਅੱਡ ਲੱਗਦਾ ਜੀ।
ਅੱਛਾ ਜੀ।
ਹਾਂਜੀ।
ਤੇ ਇਹਦਾ ਲਾ ਲਓ ਵੀ ਰੇਟ ਕਿੱਥੋਂ ਚਾਲੂ ਹੋ ਜਾਂਦਾ ਹੈ?
ਇਹਦਾ ਰੇਟ ਜੀ 52,000 ਤੋਂ ਸ਼ੁਰੂ ਹੁੰਦਾ ਜੀ।
ਅੱਛਾ, ਇਦੂੰ ਛੋਟਾ ਮਾਡਲ ਵੀ ਹੈ?
ਹਾਂਜੀ, ਹਾਂਜੀ।
ਵੀ ਉਹ ਜਿਵੇਂ ਆਪਾਂ ਵੀ ਜਿੰਨੇ ਕੁ ਪੈਸੇ ਲਾਵਾਂਗੇ, ਓਨਾ ਵੱਡਾ ਛੋਟਾ ਆਈ ਜਾਊਗਾ।
ਬਾਈ, ਜਿੰਨਾ ਗੁੜ ਪਾਓ, ਓਨਾ ਮਿੱਠਾ ਹੋਊਗਾ।
ਠੀਕ ਹੈ ਜੀ। ਇਹਦੀ ਕੋਈ ਗਾਰੰਟੀ ਵਾਰੰਟੀ ਜੀ?
ਗਾਰੰਟੀ ਹੈ ਜੀ, ਵਾਰੰਟੀ ਹੈ ਜੀ। 2 ਸਾਲ ਦੀ।
2 ਸਾਲ ਦੀ।
2 ਸਾਲ ਦੀ ਜੀ।
ਕੋਈ ਵੀ ਦਿੱਕਤ ਆ ਜੇ ਲਾ ਲਓ।
ਕੋਈ ਵੀ ਦਿੱਕਤ ਆਵੇ ਜੀ।
ਤੇ ਵੀ ਆਪਾਂ ਵੀ
ਇੱਕ ਰਬੜ ਨੂੰ ਛੱਡ ਕੇ।
ਕੱਲੀ ਪਲਾਸਟਿਕ ਨੂੰ ਛੱਡ ਕੇ।
ਪਲਾਸਟਿਕ ਔਰ ਰਬੜ ਦੀ ਕੋਈ ਗਾਰੰਟੀ ਨਹੀਂ ਹੈ ਜੀ। ਹਾਂਜੀ, ਬਾਕੀ
ਅੱਛਾ। ਤੇ ਇਹ ਜੀ ਆਪਣਾ ਲਾ ਲਓ ਵੀ ਤੇਲ ਕਿੰਨਾ ਖਾਂਦਾ, ਜਿਵੇਂ ਆਪਾਂ ਨੇ ਲਾ ਲਓ 1 ਏਕੜ ਚ ਲਾਉਣਾ ਹੋਵੇ?
1 ਏਕੜ 'ਚ ਕਰੀਬ 2 ਲੀਟਰ ਤੇਲ ਖਾਊਗਾ ਜੀ।
ਵੱਧ ਤੋਂ ਵੱਧ 2 ਲੀਟਰ?
ਵੱਧ ਤੋਂ ਵੱਧ।
ਅੱਛਾ ਜੀ। ਡੀਜ਼ਲ ਤੇ ਹੈ ਜੀ ਕਿ ਪੈਟਰੋਲ ਤੇ?
ਪੈਟਰੋਲ ਤੇ ਜੀ।
ਪੈਟਰੋਲ ਤੇ ਹੈ। ਅੱਛਾ, ਤੇ ਇਹ ਜੇ ਕੱਦੂ ਕੁੱਦੂ ਕਰਨਾ ਹੋਵੇ ਆਪਾਂ ਨੇ ਪਾਣੀ ਪੂਣੀ ਤੇ ਉੱਥੇ ਖਰਾਬ ਹੋਣ ਦੀ ਕੋਈ ਦਿੱਕਤ ਹੈ?
ਉਹਦੇ 'ਚ ਐਸੀ ਕੋਈ ਪ੍ਰੋਬਲਮ ਨਹੀਂ ਆਉਂਦੀ ਜੀ।
ਪਾਣੀ 'ਚ ਵੀ ਕੋਈ ਦਿੱਕਤ ਨਹੀਂ?
ਨਹੀਂ ਜੀ, ਉਹ ਜਿਹੜਾ ਆਪਾਂ ਸਿਸਟਮ ਇਹਦੇ ਥੱਲੇ ਲਾਉਂਦੇ ਆ ਕੱਦੂ ਕਰਨ ਵਾਸਤੇ, ਹਾਂ, ਉਹਦੀ ਉਚਾਈ ਜ਼ਿਆਦਾ ਹੁੰਦੀ ਹੈ ਜੀ।
ਅੱਛਾ, ਪਾਣੀ ਪੈਂਦਾ ਹੀ ਨਹੀਂ?
ਪਾਣੀ ਤੋਂ ਕਾਫੀ ਸਤ੍ਹਾ ਉੱਚਾ ਰਹਿੰਦਾ ਹੈ।
ਅੱਛਾ ਜੀ।
ਹਾਂਜੀ, ਉਸ ਦੇ ਬਾਵਜੂਦ ਕੋਈ ਪਾਣੀ ਦੀ ਕੋਈ ਦਿੱਕਤ ਨਹੀਂ।
ਹਾਂ, ਵੀ ਜੇ ਕਈ ਵਾਰੀ ਪਾਣੀ ਪੂਣੀ ਚ ਕੱਦੂ ਕੋਈ ਕਰਦਾ ਹੈ ਤਾਂ ਕੋਈ ਦਿੱਕਤ ਵਾਲੀ ਗੱਲ ਨਹੀਂ, ਤਾਂ ਗਾਰੰਟੀ ਉਹ ਆਪਣੀ ਉਵੇਂ ਜੋਕਰ ਰਹੂ ਨਾ?
ਹਾਂ, ਗਾਰੰਟੀ ਇਸ ਤਰ੍ਹਾਂ ਜੀ, ਅਗਰ ਹੁਣ ਪਾਣੀ ਤੇ ਆਪਾਂ ਮੂਧਾ ਮਾਰ ਦਈਏ।
ਨਹੀਂ, ਉਹ ਨਹੀਂ।
ਉਹ ਤਾਂ ਨਹੀਂ ਹੋ ਸਕਦੀ ਜੀ।
ਅੱਛਾ।
ਅਗਰ ਇਹ ਸਹੀ ਇਹਨੂੰ ਆਪਾਂ
ਹਾਂ, ਵੀ ਕੱਦੂ ਕਰਨ ਦੇ ਕਾਬਲ ਹੈ ਇਹ, ਕੋਈ ਦਿੱਕਤ ਨਹੀਂ। ਜਿਵੇਂ ਆਪਾਂ ਪੌਦ ਪੂਦ ਵਾਲੀ ਜਗ੍ਹਾ ਦਾ ਵੀ ਕੋਈ, ਕਈ ਕਿਸਾਨ ਹੁੰਦੇ ਨੇ ਵੀ ਚਲੋ ਪੌਦ ਵਾਲੀ ਜਗ੍ਹਾ ਦਾ ਵੀ ਕੱਦੂ ਕਰਨਾ ਪੈ ਜਾਂਦਾ ਹੈ।
ਹਾਂਜੀ, ਹਾਂਜੀ, ਹੋਰ ਕਿਤੇ ਵੀ ਇਹਨੂੰ ਯੂਜ਼ ਕਰ ਸਕਦੇ।
ਅੱਛਾ, ਵੀ ਪੂਰੀ ਵਧੀਆ ਚੀਜ਼ ਹੈ, ਕੋਈ ਦਿੱਕਤ ਵਾਲੀ ਗੱਲ ਨਹੀਂ।
ਹਾਂਜੀ, ਪੂਰੀ ਵਧੀਆ ਕੀ ਕਿਹਾ ਜੀ, ਇੱਕ ਨੰਬਰ ਦੀ ਚੀਜ਼ ਹੈ ਜੀ, ਪੂਰੇ ਸਿਰੇ ਦੀ।
ਆਪਣੀ ਏਜੰਸੀ ਕਿੱਥੇ ਹੈ ਜੀ?
ਇਹ ਫਤਿਹਾਬਾਦ SBI bank ਦੇ ਸਾਹਮਣੇ ਜੀ।
ਫਤਿਹਾਬਾਦ SBI bank ਦੇ ਸਾਹਮਣੇ।
ਰਤੀਆ ਰੋਡ।
ਹਾਂ, ਜ਼ਿਲ੍ਹਾ ਫਤਿਹਾਬਾਦ, ਰਤੀਆ ਰੋਡ ਦੇ ਉੱਤੇ।
ਹਾਂਜੀ।
ਰਤੀਆ ਰੋਡ ਤੇ ਆਪਣੀ ਏਜੰਸੀ।
ਹਾਂਜੀ। ਤੇ BS trader ਦੇ ਨਾਮ ਤੋਂ ਹੈ ਜੀ।
ਹਾਂਜੀ?
BS trader ਦੇ ਨਾਮ ਤੋਂ ਹੈ ਜੀ।
ਠੀਕ ਹੈ ਜੀ।
ਹਾਂਜੀ।
ਆਪਣਾ ਮੋਬਾਈਲ ਨੰਬਰ ਕਿੰਨਾ ਜੀ ਤੁਹਾਡਾ?
98963।
ਅੱਛਾ ਜੀ।
77813।
ਅੱਛਾ, ਫੋਨ ਕਦੋਂ ਤੋਂ ਕਦੋਂ ਕਰੇ ਅਗਲਾ?
ਫੋਨ ਜੀ ਵੈਸੇ ਤਾਂ ਤਕਰੀਬਨ ਮੈਂ ਹਰ ਟਾਈਮ ਹੀ ਅਟੈਂਡ ਕਰ ਲੈਂਦਾ, ਤੇ ਕਈ ਵਾਰੀ ਇੱਧਰ ਉੱਧਰ ਹੋਈਏ ਜਾਂ ਅੰਦਰ ਚਾਰਜ ਲੱਗਾ ਹੋਵੇ ਫਿਰ, ਯਾਨੀ ਕਿ ਆਪਾਂ ਜਿਸ ਟਾਈਮ ਮਰਜ਼ੀ ਕਰ ਸਕੋ, ਉਸ ਟਾਈਮ ਅਟੈਂਡ ਕਰ ਲੈਂਦੇ ਹਾਂ।
ਠੀਕ ਹੈ ਜੀ। ਪੰਜਾਬ 'ਚ ਵੀ ਆਪਾਂ ਦੇ ਸਕਦੇ ਹਾਂ ਜੀ ਇਹ?
ਹਾਂਜੀ, ਹਾਂਜੀ।
ਕਿਤੋਂ ਦਾ ਮਰਜ਼ੀ ਕੋਈ ਫੋਨ ਕਰੇ ਵੀ ਆਪਾਂ ਸਾਰੇ ਹਰਿਆਣੇ, ਜੀ, ਪੰਜਾਬ 'ਚ, ਰਾਜਸਥਾਨ 'ਚ।
ਬਿਲਕੁਲ ਜੀ, ਬਿਲਕੁਲ ਹਾਂਜੀ, ਕਿਤੇ ਵੀ ਕਰੇ ਜੀ, ਉੱਥੇ ਉਹਦੀ ਡਿਲੀਵਰੀ ਦੇ ਦਾਂਗੇ।
ਹਾਂ, ਵੀ ਉਹ ਤਾਂ ਵੀ ਚਲੋ ਵੀ ਲਾ ਲਓ ਵੀ ਆਪਣਾ ਰਸਤੇ ਦਾ ਖਰਚਾ ਤੁਹਾਡਾ ਹੈ।
ਹਾਂਜੀ।
ਚਾਹੇ ਦੀ ਅਗਲਾ ਆਪ ਆ ਕੇ ਲੈ ਜੇ।
ਬਿਲਕੁਲ ਜੀ, ਬਿਲਕੁਲ।
ਠੀਕ ਹੈ ਜੀ।
ਹਾਂਜੀ।
ਠੀਕ ਹੈ ਜੀ, ਧੰਨਵਾਦ ਜੀ।